ਮਾਰੂ ਮਹੱਲਾ ਤੀਜਾ। ਮੇਰਾ ਪ੍ਰਭ ਸਾਚੈ ਇਕ ਖੇਲ ਰਚਾਇਆ।
ਹੇ ਸਾਧ ਸੰਗਤ ਜੀ, ਮੇਰੇ ਵਾਹਿਗੁਰੂ ਸੱਚੇ ਨੇ ਇੱਕ ਖੇਲ ਰਚਾਉਣਾ ਕੀਤਾ, ਸੰਸਾਰ ਕੈਸਾ ਰਚਾਇਆ ਹੈ।
ਕੋਈ ਨਾ ਕਿਸ ਹੀ ਜਿਹਾ ਉਪਾਇਆ।
ਵੇਖੋ ਜੋਤ ਅੰਦਰ ਇੱਕੋ ਨਿਰੰਕਾਰ ਦੀ ਹੈ ਤੇ ਤੱਤ ਵੀ ਪੰਜੇ ਇੱਕੋ ਜਿਹੇ ਸਾਰਿਆਂ ਦੇ ਅੰਦਰ ਹੈ, ਪਰ ਸਾਰਿਆਂ ਦੇ ਨਾਲ ਕਿਸੇ ਦੀ ਰਫਤਾਰ, ਦਫਤਾਰ, ਦਸਤਾਰ, ਗੁਫਤਾਰ, ਰਫਤਾਰ ਨਹੀਂ ਰਲਦੀ। ਇਹ ਕੋਈ ਕਿਹੋ ਜਿਹਾ ਪੈਦਾ ਹੀ ਨਹੀਂ ਕੀਤਾ, ਦੂਸਰੇ ਨਾਲ ਦੂਸਰਾ ਰਲਦਾ ਹੀ ਨਹੀਂ ਹੈ।
ਆਪੇ ਫਰਕ ਕਰੇ ਵੇਖ ਵਿਗਸੈ।
ਅਤੇ ਕੋਈ ਰਜੋ ਗੁਣੀ ਹੈ ਨਿਰਾ, ਕੋਈ ਸਤੋ ਗੁਣੀ ਹੈ, ਕੋਈ ਤਮੋ ਗੁਣੀ ਹੈ, ਕੋਈ ਤਿੰਨਾਂ ਗੁਣਾਂ 'ਚ ਹੀ ਮਿਸ਼ਰਿਤ ਗੁਣਾਂ ਵਾਲਾ ਹੈ। ਇਸੇ ਪ੍ਰਕਾਰ
ਆਪੇ ਫਰਕ ਕਰੇ ਵੇਖ ਵਿਗਸੈ।
ਆਪ ਹੀ ਫਰਕ ਕਰਕੇ ਹੈ ਅੰਦਰ ਜੋਤੀ ਰੂਪ ਆਪੇ ਵੇਖ ਕੇ ਬੜਾ ਖੁਸ਼ ਹੁੰਦਾ ਹੈ, ਵੇਖੋ ਇਹ ਫਰਕ ਇਸ ਤਰ੍ਹਾਂ ਬਣ ਗਿਆ ਹੈ, ਕੋਈ ਕਿਸੇ ਜੈਸਾ ਨਹੀਂ ਹੈ। ਇਹੋ ਜਿਹੇ ਅੰਤਰਜਾਮੀ ਨੇ ਖੇਲ ਰਚਾਇਆ ਹੈ। ਦੋ ਸਾਧ ਸੰਸਾਰ ਸੰਗਤ ਜੀ ਜੋੜੇ ਉਹ ਭਰਾ, ਇਹ ਅੰਬਾਲੇ ਇੱਕ ਵਾਰੀ ਇਸ਼ਨਾਨ ਕਰ ਰਹੇ ਸੀ ਗਰਮੀ ਰੁੱਤ ਵਿੱਚ। ਸੰਤ ਮਹਾਰਾਜ ਭਿੰਡਰਾਂਵਾਲੇ ਉੱਥੇ ਬੈਠੇ ਸਨ। ਬੈਠਿਆਂ ਤੋਂ ਲੱਭੂ ਦੇ ਤਲਾਅ ਦੇ ਉੱਤੇ ਉਹ ਸਾਧ ਇਸ਼ਨਾਨ ਕਰਨ ਲੱਗੇ। ਜਥੇਦਾਰ ਗੁਰਦਿਆਲ ਸਿੰਘ ਜੀ ਨੂੰ ਪ੍ਰਸ਼ਨ ਕੀਤਾ ਕਿ ਜੀ ਤੁਸੀਂ ਗੁਰੂ ਸਾਹਿਬ ਦੀ ਬਾਣੀ 'ਚ ਕਹਿੰਦੇ ਹੋ ਵਾਹਿਗੁਰੂ ਨੇ ਕਿਹਾ ਵੀ ਕੋਈ ਕਿਹੋ ਜਿਹਾ ਕਿਸੇ ਨੂੰ ਪੈਦਾ ਨਹੀਂ ਕੀਤਾ, ਇਹ ਵੇਖੋ ਜੋੜੇ ਭਰਾ ਹੈ, ਇੱਕੋ ਜਿਹੇ ਇਹਨਾਂ ਦੇ ਸ਼ਕਲਾਂ ਹੈ, ਇੱਕ ਇੱਕੋ ਜਿਹੇ ਇਹਨਾਂ ਦੇ ਸਾਰੇ ਬਸਤਰ ਪਹਿਰੇ ਹੋਏ ਹੈ, ਇਹ ਵੇਖੋ ਇਹਨਾਂ 'ਚ ਕੀ ਫਰਕ ਹੈ। ਉਹ ਗਰਮੀ ਦੀ ਰੁੱਤ ਸੀ, ਇਸ਼ਨਾਨ ਕਰਨ ਲੱਗੇ ਜੋ ਲੀੜੇ ਲਾਹ ਕੇ, ਇੱਕ ਦੇ ਸਾਧ ਸੰਗਤ ਜੀ ਉਸ ਵੇਲੇ ਲੱਕ ਦੇ ਉੱਤੇ ਡੱਬ ਸੀ ਫਲਹਿਰੀ ਦਾ ਤੇ ਇੱਕ ਦੇ ਹੈ ਨਹੀਂ ਸੀ। ਸੰਤ ਹੱਸ ਕੇ ਕਹਿੰਦੇ ਆ ਵੇਖ ਜਥੇਦਾਰਾ, ਤੂੰ ਮਹਾਰਾਜ ਦੀ ਕੀਤੀ ਦੇ ਤੇ ਵੀ ਕਹਿੰਦਾ ਵੀ ਸ਼ੰਕਾ ਕਰ ਰਿਹਾ, ਵੇਖ ਫਰਕ। ਫਿਰ ਉਸ ਨੂੰ ਮਹਾਰਾਜ ਨੂੰ ਮੱਥਾ ਟੇਕਿਆ, ਜਿਹੜਾ ਕਹਿੰਦਾ ਧੰਨ ਅਕਾਲ ਪੁਰਖ ਹੈ, ਇਹ ਠੀਕ ਹੈ ਵੀ ਕੋਈ ਕਿਸੇ ਜਿਹਾ ਨਹੀਂ ਪੈਦਾ ਕੀਤਾ, ਜ਼ਰੂਰ ਫਰਕ ਮਹਾਰਾਜ ਨੂੰ ਬਣਾਇਆ ਕੋਈ ਨਾ ਕੋਈ।
ਆਪੇ ਫਰਕ ਕਰੇ ਵੇਖ ਵਿਗਸੈ।
ਆਪ ਹੀ ਫਰਕ ਕਰਕੇ ਵੇਖ ਵੇਖ ਕੇ ਪ੍ਰਸੰਨ ਹੋ ਰਿਹਾ ਹੈ।
ਸਭ ਰਸ ਦੇਹੀ ਮਾਹੇ।
ਸਾਰੇ ਰਸ ਜਿੰਨੇ ਦੇਹ ਦੇ ਵਿੱਚ ਹੀ ਰੱਖੇ ਹੋਏ ਹੈ, ਪਰ ਪ੍ਰਾਪਤ ਕਿਸੇ ਨੂੰ ਭਾਗਾਂ ਵਾਲੇ ਨੂੰ, ਜਿਨ੍ਹਾਂ ਨੂੰ ਨਾਮ ਰਸ ਪ੍ਰਾਪਤ ਹੁੰਦਾ, ਉਹਨੂੰ ਸਾਰੇ ਗੁਣਾਂ ਦੇ ਰਸ ਪ੍ਰਾਪਤ ਹੋ ਜਾਂਦੇ ਹਨ।
ਵਾਜੈ ਪੌਣ ਤੈ ਆਪ ਵਜਾਏ।
ਹੇ ਆਪ ਹੀ ਸੱਚੇ ਪਾਤਸ਼ਾਹ ਪੌਣ ਦੇ ਵਾਜੇ ਤੋਂ ਵਜਾਏ ਹੈ। ਪੌਣ ਹੀ ਸਾਰੀਆਂ ਨਵਾਂ ਗੋਲਕਾਂ 'ਚ ਵੱਜਦੀ ਹੈ। ਪੌਣ ਦੇ ਵਾਜੇ ਸਾਰੇ ਅੰਦਰ ਵਜਾਏ ਹੋਏ ਹਨ। ਇਹ ਤਤ ਤੰਤੀ ਵਿੱਚ ਚਰਮ ਕਾ ਘਨ ਕਾ ਸ੍ਰੀ ਕਾ ਜਾਨ, ਨਾਦ ਸ਼ਬਦ ਘਟ ਕੋ ਕਹਿਤ ਸਵਾਸ ਸੁਖ ਪਹਿਚਾਨ। ਇਹ ਪੰਜ ਵਾਜੇ ਵੀ ਪੌਣ ਕਰਕੇ ਵੱਜ ਰਹੇ ਹਨ। ਇਸੇ ਪ੍ਰਕਾਰ ਵਾਜੈ ਪੌਣ ਤਾਂ ਆਪ ਵਜਾਏ। ਅਤੇ ਹੇ ਅੰਤਰਜਾਮੀ, ਜਦੋਂ ਪ੍ਰਸੂਤਾ ਬਾਜੂ ਪੈਦਾ ਹੁੰਦੀ ਵੱਜਦੀ ਹੈ, ਉਸ ਵੇਲੇ ਆਪ ਹੀ ਵਜਾਏ ਪ੍ਰਗਟ ਕਰਦਾ ਕਿ ਬੱਚੇ ਆਦਿਕ ਪੈਦਾ ਹੋ ਜਾਂਦੇ ਹੈ। ਇਹ ਪੌਣ ਦੇ ਬਾਜੇ ਸਾਰੇ ਸਰੀਰ ਜਿਹੜੇ ਹੈ ਇਹ ਤਾਂ ਵਜਾਉਣਾ ਕੀਤੇ ਹਨ।
ਸਿਵ ਸ਼ਕਤੀ ਦੇਹੀ ਮਹਿ ਪਾਏ।
ਇਹਦੇ 'ਚ ਸ਼ਿਵ ਸਤੋ ਗੁਣ ਤੇ ਸ਼ਕਤੀ ਤਮੋ ਗੁਣ, ਵਿਚਾਲੇ ਰਜੋ ਗੁਣ, ਰਾਜਸੀ ਤਾਮਸੀ ਸਾਂਤਕੀ ਸੁਭਾਅ ਇਹ ਦੇਹ ਦੇ ਵਿੱਚ ਪਾਤੇ ਹੈ। ਤੈਂ ਇਸੇ ਪ੍ਰਕਾਰ ਸ਼ਿਵ ਸ਼ਕਤੀ, ਸ਼ਿਵ ਕਲਿਆਣ ਸਰੂਪ ਆਪ ਤੇ ਸ਼ਕਤੀ ਆਪ ਦੀ ਮਾਇਆ, ਇਹ ਦੇਹ ਦੇ ਵਿੱਚ ਹੀ ਦੋਵੇਂ ਪੰਜ ਵਸਤੂਆਂ ਪਾਈਆਂ ਹੋਈਆਂ ਹਨ।
ਗੁਰ ਪ੍ਰਸਾਦੀ ਉਲਟੀ ਹੋਵੈ।
ਗੁਰਾਂ ਦੀ ਕਿਰਪਾ ਕਰਕੇ ਜਿਨ੍ਹਾਂ ਦੀ ਬਿਰਤੀ ਸ਼ਕਤੀ ਵੱਲੋਂ ਉਲਟ ਹੋ ਜਾਂਦੀ ਹੈ,
ਗਿਆਨ ਰਤਨ ਸ਼ਬਦ ਤਾਹਾਹੇ।
ਉਹਨਾਂ ਨੂੰ ਗੁਰੂ ਸਾਹਿਬ ਦੇ ਸ਼ਬਦ ਕਰਕੇ ਗਿਆਨ ਰੂਪੀ ਰਤਨ ਪ੍ਰਾਪਤ ਹੁੰਦਾ ਹੈ, ਤਾਂ ਤਿੰਨਾਂ ਨੂੰ ਸ਼ਬਦ ਬ੍ਰਹਮ ਦੀ ਪ੍ਰਾਪਤੀ ਹੁੰਦੀ ਹੈ। ਹੇ ਪਿਆਰੇ,
ਅੰਧੇਰਾ ਚਾਨਣ ਆਪੇ ਕੀਆ।
ਇਹ ਵੇਖੋ ਜਦੋਂ ਦਿਨ ਛਿਪ ਜਾਂਦਾ ਹਨੇਰਾ ਹੋ ਜਾਂਦਾ ਹੈ, ਜਦੋਂ ਸੂਰਜ ਚੜ੍ਹ ਜਾਂਦਾ ਚਾਨਣ ਹੋ ਜਾਂਦਾ। ਇਹ ਵੀ ਆਪ ਹੀ ਵਾਹਿਗੁਰੂ ਨੇ ਬਣਾਇਆ ਹੈ, ਜਿਨ ਦਿਨ ਕਰਕੇ ਕੀਤੀ ਰਾਤ। ਇਸੇ ਪ੍ਰਕਾਰ ਅਗਿਆਨੀਆਂ ਦੇ ਅੰਦਰ ਹਨੇਰਾ ਹੈ, ਕਾਲੀ ਬੋਲੀ ਰਾਤ ਦੀ ਨਿਆਈ, ਅਵਿਦਿਆ ਦੇ ਅਵਰਮਤਾ ਦਾ ਪਰਦਾ ਐਸਾ ਪਿਆ ਪਤਾ ਹੀ ਨਹੀਂ। ਅਤੇ ਇੱਕ ਇਹਨਾਂ ਦੇ ਅੰਦਰ ਸਾਰਾ ਚਾਨਣ ਤ੍ਰਿਕਾਲਦਰਸ਼ੀ ਹਨ, ਇਹ ਚਾਨਣ ਵੀ ਆਪ ਹੀ ਕੀਤਾ ਹੈ। ਤੈਂ
ਏਕੋ ਵਰਤੈ ਅਵਰ ਨਾ ਬੀਆ।
ਇੱਕੋ ਹੀ ਅਦਵੈਤ ਰੂਪ ਤੂੰ ਵਰਤ ਰਿਹਾ ਹੈ ਤੇ ਆਪ ਅਵਰ ਹੋਰ ਕੋਈ ਬੀਆ ਦੂਸਰਾ ਨਹੀਂ ਹੈ।
ਗੁਰ ਪ੍ਰਸਾਦੀ ਆਪ ਪਛਾਣੈ।
ਗੁਰਾਂ ਦੀ ਕਿਰਪਾ ਜਿਨ੍ਹਾਂ ਤੇ ਹੋਈ ਹੈ ਉਹ ਆਪਣੇ ਸਰੂਪ ਨੂੰ ਪਛਾਣਦੇ ਹਨ।
ਕਮਲ ਬਿਗਸੈ ਬੁੱਧ ਤਾਹਾਹੇ।
ਉਹਨਾਂ ਦੀ ਬੁੱਧੀ ਦੇ ਅੰਦਰ ਰਿਦਾ ਕਵਲ ਜਿਹੜਾ ਖਿੜਿਆ ਆਉਂਦਾ, ਜਦੋਂ ਆਤਮ ਪਛਾਣੀ ਬੁੱਧ ਤਿੰਨਾਂ ਨੂੰ ਪ੍ਰਾਪਤ ਹੁੰਦੀ ਹੈ। ਕਰੁਣਾ ਮੈਤਰੀ ਮੁੱਤਾ ਉਪੇਖੇ ਪੰਖੜੀਆਂ ਖਿੜ ਆਉਂਦੀਆਂ ਹਨ। ਪਰਮੇਸ਼ਰ ਦਾ ਇਹ ਅਨੁਭਵ ਹੈ, ਇਹ ਮਹਿਕ ਨਿਕਲ ਆਉਂਦੀ ਵਿੱਚੋਂ।
ਆਪਣੀ ਗਹਿਣ ਗਤ ਆਪੇ ਜਾਣੈ।
ਹੇ ਮਹਾਰਾਜ, ਆਪਦੀ ਗਹਿਣ ਗੁਪਤ ਗਤੀ ਨੂੰ ਆਪ ਹੀ ਜਾਣਦਾ ਹੈ। ਗਹਿਨ ਕਠਨ ਹੈ ਗਤੀ ਤੇਰੀ ਜਾਣਨੀ, ਆਪ ਹੀ ਜਾਣਦਾ। ਗਹਿਣ ਗਹਿਣਾ ਨਾ ਭੂਖਣ ਦਾ ਹੁੰਦਾ, ਭੂਖਣ ਚੋਂ ਲੈਣਾ ਸੁੰਦਰ, ਸੁੰਦਰ ਗਤੀ ਨੂੰ ਵੀ ਤੂੰ ਆਪ ਹੀ ਜਾਣਦਾ ਹੈ।
ਹੋਰ ਲੋਕ ਸੁਣ ਸੁਣ ਆਖ ਵਖਾਣੈ।
ਹੋਰ ਲੋਕ ਮਹਾਰਾਜ ਸਰਵਣ ਕਰਕੇ ਦੂਏ ਤੋਂ ਦੂਆ ਸੁਣ ਵੱਡਾ ਆਖੈ ਸਭ ਕੋਏ, ਕੇਵਲ ਵੱਡਾ ਡਿੱਠਾ ਹੋਏ ਕਥਨ ਕਰਦੇ ਹੈ। ਕੋਈ ਸ਼ਾਸਤਰਾਂ ਨੂੰ ਸੁਣ ਕੇ, ਕੋਈ ਮਹਾਤਮਾ ਤੋਂ ਸੁਣ ਸੁਣ ਕੇ ਆਖ ਮੁਖ ਦੁਆਰਾ ਕਥਨ ਕਰਦੇ ਹਨ।
ਗਿਆਨੀ ਹੋਵੈ ਸੋ ਗੁਰਮੁਖ ਬੂਝੈ।
ਜਿਹੜੇ ਗੁਰਾਂ ਦੁਆਰਾ ਗੁਰਮੁਖ ਬਣ ਕੇ ਪੁੱਛਦੇ ਹੈ, ਉਹ ਭਾਈ ਬ੍ਰਹਮ ਗਿਆਨੀ ਹੋ ਜਾਂਦੇ ਹਨ।
ਸਾਚੀ ਸਿਫਤ ਸਲਾਹੇ।
ਉਹ ਬ੍ਰਹਮ ਗਿਆਨੀਆਂ ਦਾ ਸੁਭਾਅ ਹੈ ਜੀਵਨ ਮੁਕਤੀ ਵਾਸਤੇ ਸੱਚੀ ਮਹਾਰਾਜ ਦੀ ਜਿਹੜੀ ਸਿਫਤ ਭਗਤੀ ਹੈ, ਇਹਦਾ ਹਰ ਵਕਤ ਸਲਾਹੁਣਾ ਕਰਦੇ ਰਹਿੰਦੇ, Kirtan ਭਜਨ ਕਰਦੇ ਹਨ।
ਦੇਹੀ ਅੰਦਰ ਵਸਤ ਅਪਾਰਾ।
ਇਹ ਦੇਹ ਦੇ ਅੰਦਰ ਸਾਧ ਸੰਗਤ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਬ੍ਰਹਮੰਡ ਚਾਹੋ ਇੱਕ ਇੱਕ ਪਿੰਡ ਵਿੱਚ ਰੱਖੀਆਂ ਹੋਈਆਂ, ਇਉਂ ਪਾਰਾਵਾਰ ਤੋਂ ਰਹਿਤ ਵਸਤੂਆਂ ਹਨ ਇਹ ਦੇਹ ਦੇ ਅੰਦਰ। ਇਹ ਦੇਹ ਦੇ ਅੰਦਰ ਆਪ ਹੀ ਅਪਾਰ ਵਸਤੂ ਵਸਦਾ ਹੈ।
ਆਪੇ ਕਪਟ ਖੁਲਾਵਣ ਹਾਰਾ।
ਆਪ ਹੀ ਪੰਜਾਂ ਕੋਸਾਂ ਦੇ ਕਪਾਟ ਤਖਤੇ, ਆਸਾਂ ਦੇ ਸਾਰੇ ਕਪਟ ਤਖਤੇ, ਕਪਟ ਛਲ ਦੇ ਤਖਤਿਆਂ ਨੂੰ ਖੋਲ ਦੇਣ ਵਾਲਾ ਹੈ। ਜਿਨ੍ਹਾਂ ਦੇ ਖੋਲ ਦਿੰਦਾ ਉਹਨਾਂ ਨੂੰ ਪ੍ਰਗਟ ਹੋ ਜਾਂਦਾ ਹੈ।
ਗੁਰਮੁਖ ਸਹਜੇ ਅੰਮ੍ਰਿਤ ਪੀਵੈ।
ਜਿਹੜੇ ਗੁਰਮੁਖ ਹੈ ਸੁਤੇ ਸਿੱਧ ਨਾਮ ਰਸ ਵਿੱਚ ਜੁੜ ਕੇ ਉਹਨਾਂ ਦੇ ਕਪਟ ਖੋਲ ਦਿੰਦਾ, ਅੰਮ੍ਰਿਤ ਨਾਮ ਨਾਮ ਰਸ ਨੂੰ ਪੀਂਦੇ ਹਨ।
ਤ੍ਰਿਸ਼ਨਾ ਅਗਨ ਬੁਝਾਹੇ।
ਉਹਨਾਂ ਦੇ ਤ੍ਰਿਸ਼ਨਾ ਦੀ ਅੱਗ ਜਿਹੜੀ ਮਚ ਰਹੀ ਹੈ, ਬ੍ਰਹਮ ਲੋਕ ਦੇ ਪਦਾਰਥ ਪਾ ਕੇ ਵੀ ਤ੍ਰਿਪਤ ਨਹੀਂ ਹੁੰਦੀ, ਉਹ ਬੁਝਾ ਦਿੰਦਾ, ਮੇਟ ਦਿੰਦਾ ਹੈ।
ਸਭ ਰਸ ਦੇਹੀ ਅੰਦਰ ਪਾਏ।
ਸਾਰੇ ਜਿੰਨੇ ਰਸਨ ਦੇਹ ਦੇ ਅੰਦਰ ਹੀ ਜੋ ਬ੍ਰਹਮੰਡ ਦੇ ਪਾਉਣਾ ਕੀਤੇ ਆਪ ਨੇ।
ਵਿਰਲੇ ਕੋ ਗੁਰ ਸ਼ਬਦ ਬੁਝਾਏ।
ਪਰ ਸਾਰੇ ਰਸਾਂ ਦੀ ਸਮਝ ਉਦੋਂ ਆਉਂਦੀ ਜਿਹਨੂੰ ਸ਼ਬਦ ਮਹਾਰਾਜ ਬੁਝਾ ਦੇਣ। ਕਿਸੇ ਕਿਸੇ ਬਿਰਲੇ ਨੂੰ ਹੀ, ਅਧਿਕਾਰੀ ਨੂੰ ਗੁਰੂ ਸਾਹਿਬ ਨੇ ਸ਼ਬਦ ਨੂੰ ਬੁਝਾਇਆ ਸਮਝਾਇਆ ਹੈ।
ਅੰਦਰ ਖੋਜੇ ਸ਼ਬਦ ਸਾਲਾਹੇ।
ਉਹ ਸ਼ਬਦ ਦੀ ਸਿਫਤ ਕਰਦਾ ਜਦੋਂ ਫਿਰ ਅੰਦਰ ਦੀ ਖੋਜ ਪ੍ਰਾਪਤ ਹੁੰਦੀ ਹੈ, ਅੰਦਰੋਂ ਵਾਹਿਗੁਰੂ ਦੀ ਖੋਜ ਪ੍ਰਾਪਤ ਕਰ ਲੈਂਦਾ ਹੈ।
ਬਾਹਰ ਕਾਹੇ ਜਾਹੇ।
ਹੁਣ ਬਾਹਰ ਮੁਖ ਹੋ ਕੇ ਕਿਸ ਵਾਸਤੇ ਉਹਨੂੰ ਜਾਣਾ ਹੈ?
ਬਿਨ ਚਾਖੇ ਸਾਦ ਕਿਸੈ ਨਾ ਆਇਆ।
ਜਿੰਨਾ ਚਿਰ ਗੁਰੂ ਸਾਹਿਬ ਦੇ ਸ਼ਬਦ ਨੂੰ ਚੱਖਿਆ ਨਹੀਂ, ਧਾਰਿਆ ਨਹੀਂ ਹੈ, ਓਨਾ ਚਿਰ ਪਰਮੇਸ਼ਰ ਦਾ ਆਨੰਦ ਰੂਪੀ ਸਵਾਦ ਕਿਸੇ ਨੂੰ ਬ੍ਰਹਮਾਨੰਦ ਰੂਪੀ ਸਵਾਦ ਆਇਆ ਹੀ ਨਹੀਂ ਹੈ।
ਗੁਰ ਕੈ ਸ਼ਬਦ ਅੰਮ੍ਰਿਤ ਪੀਆਇਆ।
ਇਹ ਤਾਂ ਭਾਈ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਉਪਦੇਸ਼ ਨੂੰ ਕਮਾਇਆ ਹੈ, ਉਹਨਾਂ ਨੂੰ ਗੁਰੂ ਸਾਹਿਬ ਨੇ ਅੰਮ੍ਰਿਤ ਪਿਆਇਆ ਹੈ। ਉਹ ਅੰਮ੍ਰਿਤ ਪੀ ਕੇ ਅਮਰ ਹੋਏ ਹਨ। ਗੁਰ ਕਾ ਸ਼ਬਦ, ਜਿਨ੍ਹਾਂ ਨੇ ਗੁਰੂ ਦੇ ਉਪਦੇਸ਼ ਨੂੰ ਕਮਾਇਆ, ਉਹਨਾਂ ਨੂੰ ਅੰਮ੍ਰਿਤ ਬ੍ਰਹਮਾਨੰਦ ਨਾਮ ਰਸ ਪਿਆਇਆ ਹੈ।
ਅੰਮ੍ਰਿਤ
ਬਿਖੈ ਵਰ ਫੀਕਾ ਤਿਆਗਰੀ ਸਖੀਏ, ਨਾਮ ਮਹਾਰਸ ਪੀਓ।
ਅੰਮ੍ਰਿਤ ਪੀ ਅਮਰਾ ਪਦ ਹੋਏ।
ਅੰਮ੍ਰਿਤ ਨਾਮ ਨੂੰ ਪੀ ਕੇ ਅਮਰ ਪਦਵੀ ਨੂੰ ਪ੍ਰਾਪਤ ਹੋ ਗਏ, ਮਰਨ ਤੋਂ ਰਹਿਤ ਜੋ ਪਦਵੀ ਪਦਵੀ ਮਰਤਬਾ ਹੈ।
ਗੁਰ ਕੈ ਸ਼ਬਦ ਰਸ ਤਾਹਾਹੇ।
ਇਹ ਸਤਿਗੁਰਾਂ ਦੇ ਸ਼ਬਦ ਦੀ ਕਮਾਈ ਕਰਕੇ ਉਹਨੂੰ ਰਸ ਬ੍ਰਹਮਾਨੰਦ ਉਹਨਾਂ ਨੂੰ ਪ੍ਰਾਪਤ ਹੋਇਆ ਹੈ।
ਆਪ ਪਛਾਣੈ ਸੋ ਸਭ ਗੁਣ ਜਾਣੈ।
ਜਿਹੜਾ ਭਾਈ ਆਪਣੇ ਆਤਮਾ ਦੀ ਪਛਾਣ ਕਰ ਲਵੇ, ਉਹ ਸਾਰਿਆਂ 'ਚ ਗੁਣ ਗਿਆਨ ਕਰਕੇ ਪਰਮੇਸ਼ਰ ਨੂੰ ਜਾਣ ਲੈਂਦਾ ਹੈ। ਸਾਰੇ ਗੁਣ ਉਸ ਵਾਹਿਗੁਰੂ ਦੇ ਵਿੱਚ ਹੈ। ਜਿਹੜਾ ਆਪ ਆਤਮਾ ਨੂੰ ਪਛਾਣੇ, ਪਰਮਾਤਮਾ ਨੂੰ ਸਰਬ ਗੁਣਾ ਸੰਪੰਨ ਪਛਾਣ ਲੈਂਦਾ ਹੈ।
ਸੋ ਗੁਰ ਕੈ ਸ਼ਬਦ ਹਰ ਨਾਮ ਵਖਾਣੈ।
ਸਤਿਗੁਰਾਂ ਦੇ ਸ਼ਬਦ ਉਪਦੇਸ਼ ਦੁਆਰਾ ਪਰਮੇਸ਼ਰ ਦੇ ਨਾਮ ਦਾ ਕਥਨ ਕਰੇ, ਜੀਵਨ ਬਣਾਵੇ।
ਅਨਦਿਨ ਨਾਮ ਰਤਾ ਦਿਨ ਰਾਤੀ।
ਜਿਹੜਾ ਭਾਈ ਰਾਤ ਦੇ ਨਾਮ 'ਚ ਰੰਗਾ ਹੋਇਆ ਹੈ, ਉਹਨਾਂ ਨੂੰ ਅਵਿਦਿਆ ਰੂਪੀ ਰਾਤ ਤੋਂ ਬ੍ਰਹਮ ਗਿਆਨ ਰੂਪੀ ਦਿਨ ਚੜ੍ਹ ਜਾਂਦਾ ਹੈ।
ਮਾਇਆ ਮੋਹ ਚੁਕਾਹੇ।
ਉਹਨਾਂ ਨੂੰ ਰਾਤ ਨੇ ਮਾਇਆ ਦੇ ਮੋਹ ਨੂੰ ਅੰਦਰੋਂ ਚੱਕ ਦਿੱਤਾ ਹੈ।
ਗੁਰ ਸੇਵਾ ਤੇ ਸਭ ਕਿਛ ਪਾਏ।
ਜੋ ਭਾਈ ਸਤਿਗੁਰਾਂ ਦੀ ਸੇਵਾ ਟਹਿਲ ਕਰਦਾ ਹੈ, ਸਤਿਗੁਰਾਂ ਦੀ ਸੇਵਾ ਤੋਂ ਸਭ ਕੁਝ ਪ੍ਰਾਪਤ ਕਰ ਲੈਂਦਾ ਹੈ।
ਹਉ ਮੈਂ ਮੇਰਾ ਆਪ ਗਵਾਏ।
ਜਿਹੜੀ ਹਉਮੈ ਦੇਹ ਦੀ ਤੇ ਮੇਰ ਹੈ, ਆਪਾ ਭਾਵ ਕਰਕੇ ਫੁਰ ਰਹੀ, ਇਹਨੂੰ ਗਵਾ ਦਿੰਦੇ ਹਨ। ਆਪ ਹੀ ਮਹਾਰਾਜ ਕਿਰਪਾ ਕਰਕੇ ਉਹਦੇ ਅੰਦਰੋਂ ਹਉਮੈ ਤੇ ਮੇਰ ਨੂੰ ਚੱਕ ਦਿੰਦਾ, ਜਿਵੇਂ ਸੂਰਜ ਚੜ੍ਹੇ ਤੋਂ ਹਨੇਰਾ ਆਪੇ ਹੀ ਚੱਕਿਆ ਜਾਂਦਾ ਹੈ।
ਆਪੇ ਕਿਰਪਾ ਕਰੇ ਸੁਖ ਦਾਤਾ।
ਸੁੱਖਾਂ ਦਾ ਦਾਤਾ ਆਪ ਹੀ ਜਦੋਂ ਵੇਖਦਾ ਹੈ, ਕਿਰਪਾ ਦ੍ਰਿਸ਼ਟੀ ਕਰ ਦਿੰਦਾ ਹੈ।
ਗੁਰ ਕੈ ਸਬਦੇ ਸੋਹਾਹੇ।
ਮਹਾਰਾਜ ਕਿਰਪਾ ਕਿਹਨਾਂ ਤੇ ਕਰਦਾ? ਜੋ ਗੁਰੂ ਸਾਹਿਬ ਦੇ ਸ਼ਬਦ ਕਰਕੇ ਸੋਭਨੀਕ ਹੋਇਆ ਹੈ ਜੀਵਨ ਜਿਨ੍ਹਾਂ ਦਾ, ਹੈ ਪਿਆਰੇ।
ਗੁਰ ਕਾ ਸ਼ਬਦ ਅੰਮ੍ਰਿਤ ਹੈ ਬਾਣੀ।
ਸਤਿਗੁਰੂ ਸਾਹਿਬ ਦਾ ਜਿਹੜਾ ਉਪਦੇਸ਼ ਹੈ, ਇਹ ਕਿਹੜਾ ਹੈ ਜੀ? ਕਹਿੰਦੇ ਅੰਮ੍ਰਿਤ ਬਾਣੀ। ਇਹ ਅੰਮ੍ਰਿਤ ਬਾਣੀ ਜਿਹੜੀ ਇਹੋ ਗੁਰੂ ਸਾਹਿਬ ਦਾ ਸ਼ਬਦ ਹੈ। ਇਹ ਨਿਸ਼ਚੈ ਕਰੋ ਗੁਰਸਿੱਖੋ, ਐਵੇਂ ਭਰਮ ਚ ਨਾ ਪਇਓ, ਫਲਾਨਾ ਕੰਨਾ ਵਾਟੀ ਕੁਰੂ, ਤੂੰ ਮੇਰਾ ਚੇਲਾ ਮੈਂ ਤੇਰਾ ਗੁਰੂ, ਇਹੀ ਜੀ ਗੱਲ 'ਚ ਨਾ ਫਸਿਓ ਕਿਤੇ। ਗੁਰੂ ਸਾਹਿਬ ਦਾ ਇਹੋ ਉਪਦੇਸ਼ ਹੈ ਜੋ ਅੰਮ੍ਰਿਤ ਰੂਪ ਬਾਣੀ ਉਚਾਰਨ ਕੀਤੀ ਹੈ। ਗੁਰੂ ਸਾਹਿਬ ਦਾ ਸ਼ਬਦ ਉਪਦੇਸ਼ ਜਿਹੜਾ ਹੈ, ਅਮਰ ਕਰਨ ਵਾਲੀ ਇਹ ਬਾਣੀ ਹੈ, ਮ੍ਰਿਤੂ ਤੋਂ ਰਹਿਤ ਕਰਨ ਵਾਲੀ ਬਾਣੀ ਹੈ। ਗੁਰ ਕਾ ਸ਼ਬਦ ਅੰਮ੍ਰਿਤ ਹੈ ਬਾਣੀ। ਗੁਰੂ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੁਆਰਾ ਸ਼ਬਦ ਬ੍ਰਹਮ ਦੀ ਪ੍ਰਾਪਤੀ ਹੁੰਦੀ ਹੈ।
ਅਨਦਿਨ ਹਰ ਕਾ ਨਾਮ ਵਖਾਣੀ।
ਜੇ ਭਾਈ Simran ਕਰਨਾ ਚਾਹੁੰਦੇ ਹੋ, ਰਾਤ ਦਿਨੇ ਮਹਾਰਾਜ ਦੇ ਨਾਮ ਦਾ ਵਿਖਿਆਨ ਕਰੋ।
ਹਰ ਹਰ ਸੱਚਾ ਵਸੈ ਘਟ ਅੰਤਰ।
ਜੋ ਹਰੀ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਸੱਚਾ ਪਾਤਸ਼ਾਹ ਹਿਰਦੇ ਦੇ ਅੰਦਰ ਵਸ ਜਾਂਦਾ ਹੈ ਉਹਨਾਂ ਦੇ।
ਸੋ ਘਟ ਨਿਰਮਲ ਤਾਹੇ।
ਉਹ ਭਾਈ ਸ੍ਰੇਸ਼ਟ ਘਟ ਹਿਰਦਾ ਜਿਹੜਾ ਹੈ, ਤਿਸ ਵਾਹਿਗੁਰੂ ਦੀ ਪ੍ਰਾਪਤੀ ਵਾਲਾ ਨਿਰਮਲ ਹੋ ਗਿਆ ਹੈ, ਸੁੱਧ ਹੋ ਗਿਆ ਹੈ ਹਿਰਦਾ।
ਸੇਵਕ ਸੇਵਹਿ ਸ਼ਬਦ ਸਲਾਹੇ।
ਉਹ ਸੇਵਕ ਜਿਹੜੇ ਗੁਰੂ ਘਰ ਦੀ ਸੇਵਾ ਕਰਨ ਵਾਲੇ ਹੈ, ਉਹ ਫਿਰ ਉਹਨਾਂ ਨੂੰ ਸ਼ਬਦ ਦੀ ਪ੍ਰਾਪਤੀ ਹੁੰਦੀ ਹੈ। ਸ਼ਬਦ ਦੁਆਰਾ ਪਰਮੇਸ਼ਰ ਨੂੰ ਸਲਾਉਂਦੇ ਹਨ। ਸਰੀਰ ਕਰਕੇ ਸੇਵਕ ਬਣ ਕੇ ਸੇਵਾ ਕਰਦੇ ਹੈ, ਰਸਨਾ ਕਰਕੇ Kirtan ਕਰਦੇ ਹੈ, ਹਿਰਦੇ ਕਰਕੇ ਸ਼ਬਦ ਦੁਆਰਾ ਸਲਾਉਂਦੇ ਹਨ।
ਸਦਾ ਰੰਗ ਰਾਤੇ ਹਰ ਗੁਣ ਗਾਵਹਿ।
ਹੇ ਮਹਾਰਾਜ, ਸਦਾ ਤੇਰੇ ਪ੍ਰੇਮ ਰੰਗ 'ਚ ਰਤੇ ਰਹਿੰਦੇ ਹਨ। ਰਸਨਾ ਕਰਕੇ ਵੀ ਕਰਤਾਰ ਤੇਰੇ ਗੁਣਾਂ ਨੂੰ ਗਾਉਂਦੇ ਹਨ। ਬਾਣੀ ਉਚਰੇ ਸਾਧ ਜਨ ਅਵੇਂ ਚੱਲੇ ਝਰਨੇ ਵਾਲੀ ਦਾਤ ਪ੍ਰਾਪਤ ਹੁੰਦੀ ਉਹਨਾਂ ਨੂੰ,
ਆਪੇ ਬਖਸ਼ੇ ਸ਼ਬਦ ਮਿਲਾਏ।
ਜਿਨ੍ਹਾਂ ਨੂੰ ਮਹਾਰਾਜ ਆਪ ਗੁਰੂ ਸਾਹਿਬ ਦੇ ਸਰੂਪ ਦੇ ਦਰਸ਼ਨ ਬਖਸ਼ੇ ਹੈ। ਸਤਿਗੁਰੂ ਸਾਹਿਬ ਜੀ ਦੁਨੀਆ ਦੇ ਤਾਰਨ ਵਾਸਤੇ ਆਪ ਵਾਹਿਗੁਰੂ ਨੂੰ ਬਖਸ਼ੇ ਹੈ। ਸ਼ਬਦ ਦੁਆਰਾ ਮਹਾਰਾਜ ਸਾਹਿਬ ਮੇਲ ਲੈਂਦੇ ਹਨ।
ਆਪੇ ਬਖਸ਼ੇ ਸ਼ਬਦ ਦੁਆਰਾ ਮਿਲਾਉਂਦੇ ਨੇ ਸਤਿਗੁਰੂ ਜੀ, ਜੋ ਦੁਨੀਆ ਦੇ ਤਾਂ ਹੀ ਆਪ ਹੀ ਵਾਹਿਗੁਰੂ ਨੂੰ ਬਖਸ਼ਿਆ ਸਰੂਪ ਗੁਰਾਂ ਦਾ।
ਸ਼ਬਦ ਮਿਲਾਏ। ਪਰਮਲ ਵਾਸ ਮਨ ਤਾਹੇ।
ਜਿਵੇਂ ਚੰਨਣ ਦੀ ਖੁਸ਼ਬੂ ਸਾਧ ਸੰਗਤ ਜੀ ਸਾਰਿਆਂ ਬਿਰਛਾਂ 'ਚ ਪੈ ਜਾਂਦੀ ਹੈ, ਐ ਉਹਨਾਂ ਦੇ ਮਨ ਦੇ ਅੰਦਰ, ਇੰਦਰੀਆਂ ਦੇ ਅੰਦਰ ਪਰਮੇਸ਼ਰ ਦੇ ਨਾਮ ਦੀ ਮਹਿਕ ਚੰਨਣ ਵਾਂਗੂ ਬਸ ਜਾਂਦੀ ਹੈ। ਅੱਖਾਂ ਕਰਕੇ ਵੀ ਫਿਰ ਬਗਾਨਾ ਰੂਪ ਨਹੀਂ ਵੇਖਦਾ, ਕੰਨਾਂ ਕਰਕੇ ਵੀ ਕੋਈ ਨਿੰਦਿਆ ਨਹੀਂ ਸੁਣਦਾ, ਰਸਨਾ ਕਰਕੇ ਵੀ ਵਿਸ਼ੇ ਰਸ 'ਚ ਨਹੀਂ ਪਰਚਦਾ ਹੈ, ਚਮੜੀ ਕਰਕੇ ਵੀ ਸਪਰਸ਼ 'ਚ ਨਹੀਂ ਪਰਚਦਾ। ਇਸ ਪ੍ਰਕਾਰ ਪਰਮੇਸ਼ਰ ਦੀ ਭਗਤੀ ਰੂਪ ਚੰਨਣ ਦੀ ਮਹਿਕ, ਉਹਦੀ ਵਾਸ਼ਨਾ, ਖੁਸ਼ਬੂ ਅੰਦਰੋਂ ਪ੍ਰਗਟ ਹੋ ਜਾਂਦੀ ਹੈ।
ਸਬਦੇ ਅਕਥ ਕਥੇ ਸਾਲਾਹੇ।
ਗੁਰੂ ਸਾਹਿਬ ਦੇ ਸ਼ਬਦ ਦੁਆਰਾ ਅਕਥ ਸਰੂਪ ਦਾ ਜੋ ਕਥਨ ਕਰਦਾ ਹੈ, ਔਰ ਰਸਨਾ ਕਰਕੇ ਤੇ ਆਪ ਵੀ ਹਰ ਵਕਤ ਸਲਾਹੁੰਦਾ ਰਹਿੰਦਾ ਹੈ। ਗੁਰ ਕਾ ਸ਼ਬਦ,
ਸਬਦੇ ਅਕਥ ਕਥੇ ਸਾਲਾਹੇ।
ਗੁਰਾਂ ਦੇ ਸ਼ਬਦ ਕਰਕੇ ਅਕਥ ਸਰੂਪ ਨੂੰ ਕਥਨ ਕਰਕੇ ਆਪ ਵੀ ਸਿਫਤ ਕਰੇ, ਹੋਰਨਾਂ ਤਾਈਂ ਅਧਿਕਾਰੀਆਂ ਤਾਈਂ ਵੀ ਸ਼ਕਤੀ ਬਿਰਤੀ ਕਰਕੇ ਜੋ ਕਥਨ ਨਹੀਂ ਕੀਤਾ ਜਾਂਦਾ ਅਕਥ ਹੈ, ਲੱਖਣਾ ਬਿਰਤੀ ਕਰ ਕਥਨ ਕਰਕੇ ਸਿਫਤ ਕਰੇ।
ਮੇਰੇ ਪ੍ਰਭ ਸਾਚੇ ਵੇ ਪਰਵਾਹੇ।
ਉਹ ਮੇਰੇ ਸੱਚੇ ਵਾਹਿਗੁਰੂ ਬੇਪਰਵਾਹ ਨੇ ਆਪਦੇ ਚ ਮੇਲ ਲਏ ਹਨ।
ਆਪੇ ਗੁਣ ਦਾਤਾ ਸ਼ਬਦ ਮਿਲਾਏ।
ਆਪ ਹੀ ਗੁਣਾਂ ਦਾ ਦਾਤਾ ਪਰਮੇਸ਼ਰ ਹੈ, ਆਪ ਹੀ ਗੁਰੂ ਰੂਪ ਹੋ ਕੇ ਸ਼ਬਦ ਦੁਆਰਾ ਮੇਲ ਲੈਂਦਾ ਹੈ।
ਸ਼ਬਦੈ ਕਾ ਰਸ ਤਾਹੇ।
ਉਹਨਾਂ ਪ੍ਰੇਮੀਆਂ ਨੂੰ ਜਿਨ੍ਹਾਂ ਨੂੰ ਮੇਲਿਆ ਸ਼ਬਦ ਦਾ ਰਸ ਆਉਣ ਲੱਗ ਜਾਂਦਾ, ਹਰ ਵਕਤ ਉਹਨਾਂ ਦੇ ਮਨ ਦੇ ਅੰਦਰ ਮਹਾਰਾਜ ਦਾ ਮਨ ਜਾਗੇ ਕੀ ਹੈ ਨਿਸ਼ਾਨੀ, ਮੀਠੀ ਲਗੇ ਸ੍ਰੀ Gurbani. ਗੁਰੂ ਸਾਹਿਬ ਦੀ ਬਾਣੀ ਪਿਆਰੀ ਲੱਗਣ ਲੱਗ ਜਾਂਦੀ ਹੈ। ਸਾਧ ਸੰਗ ਮਨ ਸੋਭਤ ਜਾਗੇ, ਤਉ ਪਰੋ ਨਾਨਕ ਮੀਠੇ ਲਾਗੇ। ਜਦੋਂ ਮਨ ਸੁੱਤਾ ਪਿਆ ਜਾਗ ਪੈਂਦਾ, ਉਦੋਂ ਵਾਹਿਗੁਰੂ ਪਿਆਰਾ ਲੱਗਣ ਲੱਗ ਜਾਂਦਾ ਹੈ।
ਮਨਮੁਖ ਭੂਲਾ ਠੌਰ ਨਾ ਪਾਏ।
ਜਿਹੜਾ ਮਨਮੁਖ ਹੈ, ਅਗਿਆਨ ਕਰਕੇ ਭੁੱਲਿਆ ਹੋਇਆ ਹੈ, ਸਾਧ ਸੰਗਤ ਚਿੱਤ ਦੀ ਸਥਿਤੀ ਰੂਪ ਠਹਿਰਨਾ ਨਹੀਂ ਪਾਉਂਦਾ ਹੈ, ਪਰਲੋਕ ਵਿੱਚ ਥਾਂ ਨਹੀਂ ਪਾਉਂਦਾ ਹੈ ਤੇ ਤੁਰੀਆ ਪਦ ਰੂਪੀ ਥਾਂ ਨੂੰ ਨਹੀਂ ਪਾ ਸਕਦਾ।
ਜੋ ਧੁਰ ਲਿਖਿਆ ਸੋ ਕਰਮ ਕਮਾਏ।
ਜਿਹੜੇ ਧੁਰੋਂ ਜੀਵ ਦੇ ਪਿਛਲੇ ਸੰਚਿਤ ਕਰਮ ਸੀ, ਉਹਨਾਂ ਦੇ ਅਨੁਸਾਰ ਪਰਾਲਬਧ ਕਰਮ ਲਿਖ ਦਿੱਤਾ ਹੈ, ਉਸ ਪਰਾਲਬਧ ਅਨੁਸਾਰ ਹੁਣ ਫੇਰ ਕਰਮਾਂ ਨੂੰ ਕਮਾਉਂਦਾ ਹੈ।
ਵਿਖਿਆ ਰਾਤੇ ਵਿਖਿਆ ਖੋਜੈ।
ਜਿਹੜੇ ਭਾਈ ਵਿਸ਼ਾ ਮਾਇਆ 'ਚ ਰੰਗੇ, ਉਹ ਮਾਇਆ ਨੂੰ ਹੀ ਖੋਜਦੇ ਭਾਲਦੇ ਹੈ, ਵਿਸ਼ਿਆਂ 'ਚ ਰੰਗੇ ਵਿਸ਼ਿਆਂ ਨੂੰ ਭਾਲਦੇ ਹਨ।
ਮਰ ਜਨਮੈ ਦੁਖ ਤਾਹੇ।
ਉਹਨੂੰ ਮਰਨ ਜੰਮਣ ਦਾ ਦੁੱਖ ਪਿਆ ਹੀ ਰਹਿੰਦਾ ਹੈ, ਆਵਾਗੌਣ 'ਚ ਪਏ ਰਹਿੰਦੇ ਹਨ ਉਹ ਪੁਰਖ।
ਆਪੇ ਆਪ ਆਪ ਸਾਲਾਹੇ।
ਆਪੇ ਆਪ ਆਪੇ ਸਤਿਗੁਰੂ ਹੈ, ਆਪ ਹੀ ਪਰਮੇਸ਼ਵਰ ਹੈ, ਆਪ ਹੀ ਸਿੱਖ ਹੈ, ਆਪਣੇ ਆਪ ਦੀ ਆਪ ਹੀ ਸ਼ਬਦ ਰੂਪ ਹੋ ਕੇ ਸਲਾਹਤਾ ਕਰਦਾ ਹੈ।
ਤੇਰੇ ਗੁਣ
ਆਪੇ ਜੀਵ ਹੈ, ਆਪ ਹੀ ਈਸ਼ਵਰ ਹੈ, ਆਪ ਹੀ ਗੁਰਸਿੱਖ ਹੋ ਕੇ ਸ਼ਬਦ ਨੂੰ ਸਲਾਹੁੰਦਾ ਹੈ।
ਤੇਰੇ ਗੁਣ ਪ੍ਰਭ ਤੁਝ ਹੀ ਮਾਹੇ।
ਹੇ ਮੇਰੇ ਵਾਹਿਗੁਰੂ, ਜਿਹੜੇ ਆਪ ਜੀ ਦੇ ਗੁਣ ਹਨ, ਇਹ ਆਪ ਵਿੱਚ ਹੀ ਹਨ, ਹੋਰ ਕਿਸੇ 'ਚ ਨਹੀਂ ਹਨ। ਇਹ
ਤੂੰ ਆਪ ਸੱਚਾ, ਤੇਰੀ ਬਾਣੀ ਸੱਚੀ।
ਆਪ ਮਹਾਰਾਜ ਤੂੰ ਸੱਚਾ ਹੈ, ਤੇਰੀ ਸਤਿਨਾਮ ਰੂਪ ਬਾਣੀ ਵੀ ਇਹ ਸੱਚੀ ਹੈ।
ਆਪੇ ਅਲਖ ਅਥਾਹ ਹੈ।
ਆਪ ਹੀ ਅਲਖ ਅਸੁੱਧ ਮਨ ਕਰਕੇ ਅਲਖ ਹੈ, ਆਪ ਹੀ ਸ਼ਕਤੀ ਬ੍ਰਿਤੀ ਕਰਕੇ ਹੱਥ ਤੋਂ ਰਹਿਤ ਹੈ।
ਬਿਨ ਗੁਰ ਦਾਤੇ ਕੋਈ ਨਾ ਪਾਏ।
ਹੇ ਮਹਾਰਾਜ, ਸਤਿਗੁਰੂ ਦਾਤਿਆਂ ਤੋਂ ਬਗੈਰ ਕਿਸੇ ਨੂੰ ਵੀ ਆਪਦੇ ਗਿਆਨ ਨੂੰ, ਆਪਦੇ ਸਰੂਪ ਨੂੰ ਨਹੀਂ ਪਾਇਆ ਹੈ।
ਲੱਖ ਕੋਟੀ ਜੇ ਕਰਮ ਕਮਾਏ।
ਲੱਖਾਂ ਜਨਮ ਧਾਰ ਕੇ ਕਰੋੜਾਂ ਦੇ ਕਰਮ ਕਮਾ ਲਵੇ, ਫੇਰ ਵੀ ਤੇਰੇ ਸਰੂਪ ਨੂੰ ਕੋਈ ਪਾ ਨਹੀਂ ਸਕਦਾ ਹੈ।
ਗੁਰ ਕਿਰਪਾ ਤੇ ਘਟ ਅੰਤਰ ਵਸਿਆ।
ਲੱਖ ਕੋਟੀ ਜੇ ਕਰਮ ਕਮਾਏ, ਲੱਖਾਂ ਸਾਧਨ ਕਰਕੇ ਕਰੋੜਾਂ ਕਰਮ ਕਾਂਡ ਨੂੰ ਕਮਾਉਂਦਾ ਰਹੇ, ਲੱਖ ਕੋਟੀ ਜੇ ਕਰਮ ਕਮਾਏ, ਲੱਖਾਂ ਪਦਾਰਥਾਂ ਦਾ ਮਾਲਕ ਹੋਵੇ ਅਤੇ ਲੱਖਾਂ ਦੁਨੀਆ ਦੇ ਵਿੱਚੋਂ ਪ੍ਰਤਾਪ ਦਾ ਮਾਲਕ ਹੋਵੇ ਤੇ ਕਰਮਾਂ ਨੂੰ ਕਮਾਉਣ ਵਾਲਾ ਹੋਵੇ, ਫੇਰ ਵੀ ਕਰੋੜਾਂ ਜਨਮ ਧਾਰ ਕੇ ਵੀ ਲੱਖਾਂ ਕਰਮ ਕਮਾ ਕੇ ਵੀ ਪਾ ਨਹੀਂ ਸਕਦਾ।
ਗੁਰ ਕਿਰਪਾ ਤੇ ਘਟ ਅੰਤਰ ਵਸਿਆ।
ਜਿਨ੍ਹਾਂ ਤੇ ਸਤਿਗੁਰਾਂ ਦੀ ਕਿਰਪਾ ਹੋਈ ਹੈ, ਉਹਨਾਂ ਦੇ ਹਿਰਦੇ 'ਚ ਅੰਮ੍ਰਿਤ ਨਾਮ ਵਸ ਗਿਆ ਹੈ।
ਸਬਦੇ ਸੱਚ ਸਾਲਾਹੇ।
ਇਉਂ ਗੁਰੂ ਸਾਹਿਬ ਦੇ ਸ਼ਬਦ ਉਪਦੇਸ਼ ਕਰਕੇ ਸੱਚੇ ਨੂੰ ਸਲਾਹੁੰਦੇ ਰਹਿੰਦੇ ਹਨ। ਹੇ ਪਿਆਰੇ,
ਸੇ ਜਨ ਮਿਲੇ ਧੁਰ ਆਪ ਮਿਲਾਏ।
ਉਹ ਮਹਾਰਾਜ ਦੇ ਨਾਲ ਸਾਧ ਸੰਗਤ ਜੀ ਮਿਲ ਗਏ ਹੈ, ਜਿਹੜੇ ਧੁਰ ਆਦਿ ਤੋਂ ਮੁੱਢ ਤੋਂ ਲਾ ਕੇ ਸੱਚੇ ਪਾਤਸ਼ਾਹ ਨੇ ਆਪਦੇ ਸਤਸੰਗਤ ਨਾਲ, ਆਪਦੇ ਸ਼ਬਦ ਨਾਲ ਮੇਲ ਲਏ ਹਨ।
ਸਾਚੀ ਬਾਣੀ ਸ਼ਬਦ ਸੁਹਾਏ।
ਇਹ ਸੱਚੀ ਗੁਰਾਂ ਦੀ ਬਾਣੀ ਹੈ, ਇਸ ਦੇ ਸ਼ਬਦ ਉਪਦੇਸ਼ ਕਰਕੇ ਸੋਭਨੀਕ ਮਹਾਂਪੁਰਖ ਹੋਏ ਹਨ।
ਨਾਨਕ ਜਨ ਗੁਣ ਗਾਵੈ ਨਿਤ ਸਾਚੇ।
ਸਤਿਗੁਰੂ ਸਾਹਿਬ ਜੀ ਕਹਿੰਦੇ ਉਹ ਜਨ ਪ੍ਰੇਮੀ ਸੱਚੇ ਅਕਾਲ ਪੁਰਖ ਨਿਤ ਗੁਣ ਗਾਉਂਦੇ ਹਨ।
ਗੁਣ ਗਾਵਹਿ ਗੁਣੀ ਸਮਾਹੇ।
ਇਸ ਪ੍ਰਕਾਰ ਵਾਹਿਗੁਰੂ ਦੇ ਗੁਣਾਂ ਨੂੰ ਗਾ ਕੇ ਗੁਣੀ ਪਰਮੇਸ਼ਰ ਚ ਸਮਾਹਾ ਹੈ, ਸਮਾ ਜਾਂਦੇ, ਭੇਦ ਹੋ ਜਾਂਦੇ ਹੈ ਪਿਆਰੇ, ਸਮਾਹਾ ਆਨੰਦ ਪ੍ਰਾਪਤ ਹੁੰਦਾ ਉਹਨਾਂ ਨੂੰ।